ਤੇਰਾ ਕੀਆ ਜੀ ਸਾਨੂੰ ਮਿੱਠਾ ਮਿੱਠਾ ਲੱਗਦਾ। ਤੇਰਾ ਕੀਆ ਜੀ ਸਾਨੂੰ ਮਿੱਠਾ ਮਿੱਠਾ ਲੱਗਦਾ। ਤੇਰਾ ਕੀਆ ਜੀ ਸਾਨੂੰ ਮਿੱਠਾ ਮਿੱਠਾ ਲੱਗਦਾ। ਤੇਰਾ ਮਿੱਠਾ ਮਿੱਠਾ ਲੱਗਦਾ। ਤੇਰਾ ਕੀਆ ਜੀ ਸਾਨੂੰ ਮਿੱਠਾ ਮਿੱਠਾ ਲੱਗਦਾ। ਤੇਰਾ ਕੀਆ ਜੀ ਸਾਨੂੰ ਮਿੱਠਾ ਮਿੱਠਾ ਲੱਗਦਾ। ਤੇਰਾ ਕੀਆ ਜੀ ਸਾਨੂੰ ਮਿੱਠਾ ਮਿੱਠਾ ਲੱਗਦਾ। ਤੇਰਾ ਕੀਆ ਜੀ ਸਾਨੂੰ। ਸੰਗਤ ਬੋਲੋ। ਮਿੱਠਾ ਲੱਗਦਾ ਤੇਰਾ ਕੀਆ। ਤੱਤੀ ਤਵੀ ਤੇ ਗੁਰੂ ਅਰਜਨ ਸਾਹਿਬ। ਰਹੀਏ ਬੇਪਰਵਾਹ, ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ। ਰਹੀਏ ਬੇਪਰਵਾਹ,
ਸੁੱਖ ਆਉਂਦੇ ਜਾਂਦੇ ਰਹਿੰਦੇ ਨੇ।
ਰਹੀਏ ਬੇਪਰਵਾਹ, ਦੁੱਖ ਸੁੱਖ ਆਉਂਦੇ
ਜਾਂਦੇ ਰਹਿੰਦੇ ਨੇ।
ਬੋਲੋ ਭੈਣਾ। ਆਉਂਦੇ
ਰਹਿੰਦੇ ਨੇ।
ਰਹੀਏ ਬੇਪਰਵਾਹ, ਦੁੱਖ ਸੁੱਖ ਆਉਂਦੇ। ਰਹੀਏ ਬੇਪਰਵਾਹ ਜੀ, ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ। ਰਹੀਏ ਬੇਪਰਵਾਹ, ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ।
ਰਹੀਏ ਬੇਪਰਵਾਹ, ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ।
ਰਹੀਏ ਬੇਪਰਵਾਹ,
ਜਾਂਦੇ ਰਹਿੰਦੇ ਨੇ।
ਰਹੀਏ ਬੇਪਰਵਾਹ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ
ਮਾਲਕ ਸਾਰੀ ਦੁਨੀਆ।
ਤੱਤੀ ਤਵੀ ਤੇ
ਬਹਿ ਗਿਆ
ਮਾਲਕ ਸਾਰੀ ਦੁਨੀਆ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ
ਮਾਲਕ ਸਾਰੀ ਦੁਨੀਆ ਦਾ।
ਰਾਵੀ ਦੇ ਪਾਣੀਆਂ ਤੂੰ ਠੋਕਰਾਂ ਨਾ ਮਾਰ ਵੇ। ਗੁਰੂ ਦੇ ਸਰੀਰ ਉੱਤੇ ਛਾਲੇ ਬੇਸੁਮਾਰ ਵੇ। ਗੁਰੂ ਦੇ ਸਰੀਰ ਉੱਤੇ
ਛਾਲੇ ਬੇਸੁਮਾਰ ਵੇ।
ਰਾਵੀ ਦੇ ਪਾਣੀਆਂ ਤੂੰ ਠੋਕਰਾਂ ਨਾ ਮਾਰ ਵੇ। ਰਾਵੀ ਦੇ
ਪਾਣੀਆਂ ਤੂੰ ਠੋਕਰਾਂ ਨਾ ਮਾਰ ਵੇ।
ਵੇਖੀਂ ਕਿਤੇ ਤੂੰ ਵੀ ਅੱਜ ਕਰ ਬੇਈਮਾਨੀ ਨਾ, ਹੌਲੀ ਹੌਲੀ ਵਗ ਕਿਤੇ ਛਾਲੇ ਦੁੱਖ ਜਾਣ ਨਾ। ਵੇਖੀਂ ਕਿਤੇ ਤੂੰ ਵੀ ਅੱਜ ਕਰ ਬੈਠੀ ਮਾਣ ਨਾ, ਹੌਲੀ ਹੌਲੀ ਵਗ ਕਿਤੇ ਛਾਲੇ ਦੁੱਖ ਜਾਣ ਨਾ। ਇਸੇ ਹੀ ਬਹਾਨੇ ਤੈਨੂੰ ਹੋ ਗਿਆ ਦੀਦਾਰ ਵੇ। ਇਸੇ ਹੀ ਬਹਾਨੇ ਤੈਨੂੰ ਹੋ ਗਿਆ ਦੀਦਾਰ ਵੇ। ਰਾਵੀ ਦੇ ਪਾਣੀਆਂ ਤੂੰ ਠੋਕਰਾਂ ਨਾ ਮਾਰ ਵੇ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸਭ ਤੋਂ ਨ ਗਾਵੋ ਹਰੀ ਕੇਰਾ, ਮਨ ਜਿਨੀ
ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ
ਹਰਿ ਨਾਲ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ
ਆਪ ਸਵਾਰਨਾ।
ਪਵਨ ਗੁਰੂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰਾ ਸਭ ਕਿਛ ਹੈ,
ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਣੇਰੇ।
ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰੋ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਨਾਮ ਸੁਖ ਮਨ ਆਇ ਵਸਿਆ ਜਿਨ, ਇੱਛਾ ਸਭ ਪੁਜਾਈਆਂ।
ਪੁਕਾਰ ਕਿਤਾ ਗੁਰ ਵਿਟੋ, ਜਿਤ ਦੀਆਂ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ
ਆਧਾਰੋ, ਵਾਜੇ ਪੰਚ ਸ਼ਬਦ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆਂ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈ ਸੁਖੋ ਆਨੰਦ ਕਰ ਅਨਹਦ ਵਾਜੇ।
ਸੰਤ ਸੁਣੋ ਵਡਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸੱਚੇ, ਪੂਰੇ ਗੁਰ ਤੇ ਜਾਣੀ।
ਪੜਤੇ ਪੁਨੀਤ ਕਹਤੇ ਭਏ, ਸਤਿਗੁਰ ਰਹਿਆ ਭਰਪੂਰੇ।
ਸੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ
ਕਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਜੈ ਧਰਮ ਹਦੂਰ।
ਧਰਤੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਓ, ਆਪ ਜੀ ਦੀ ਲਾਸਾਨੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਨਗਰ ਨਿਵਾਸੀ kup_kalan ਦੀਆਂ ਸਮੂਹ ਸੰਗਤਾਂ ਨੇ ਹਰ ਸਾਲ ਦੀ ਤਰ੍ਹਾਂ ਆਪ ਜੀ ਦੇ ਮੁਬਾਰਕ ਚਰਨ ਪਰਸ ਕੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਤੇ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਤੋਂ ਆਰੰਭ ਕਰਵਾਏ ਸਨ। ਗੁਰਬਾਣੀ ਦੇ ਸੰਪੂਰਨ ਜਾਪ ਹੋਏ ਹਨ। ਗੁਰਬਾਣੀ ਦੇ ਜਾਪ ਕਰਦਿਆਂ, ਸੇਵਾਦਾਰਾਂ ਕੋਲੋਂ ਸੇਵਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਤਰੁੱਟੀਆਂ, ਗਲਤੀਆਂ ਹੋ ਜਾਂਦੀਆਂ ਨੇ ਜੀ। ਅਣਜਾਣ ਬੱਚੇ ਜਾਣ ਕੇ ਮਾਫ ਕਰਨਾ। ਪੜ੍ਹੀ ਸੁਣੀ ਬਾਣੀ ਦਾ ਭਾਵ, ਕੀਤੀ ਸੇਵਾ ਦਾ ਮਹਾਤਮ ਸਾਡੇ ਕਲਯੁਗੀ ਜੀਵਾਂ ਦੇ ਕਠੋਰ ਹਿਰਦਿਆਂ ਤੇ ਵਸਾਉਣਾ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ। ਭੋਗ ਦੇ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਸਵੇਰ ਵੇਲੇ ਤੋਂ ਲੈ ਕਰਕੇ ਇਸ ਟਾਈਮ ਤੱਕ ਆਪ ਜੀ ਦੇ ਦਰ ਘਰ ਦੀ ਸੇਵਾ ਹੋਈ ਹੈ।
ਗੁਰਬਾਣੀ ਦੇ ਹਰੀ ਜਸ ਕੀਰਤਨ ਵਿਚਾਰਾਂ ਹੋਈਆਂ ਹਨ। ਨੰਨੇ ਨੰਨੇ ਬੱਚਿਆਂ ਨੇ ਗੁਰ ਇਤਿਹਾਸ ਦੀਆਂ ਕਵਿਤਾਵਾਂ ਸਰਵਣ ਸੰਗਤਾਂ ਨੂੰ ਕਰਾਈਆਂ ਹਨ। ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਇਤਿਹਾਸ ਗਾਇਨ ਕਰਦਿਆਂ ਬੱਚਿਆਂ ਕੋਲੋਂ, ਕੀਰਤਨੀ ਜਥੇ ਕੋਲੋਂ, ਸੇਵਾਦਾਰਾਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਤਰੁੱਟੀਆਂ ਹੋ ਜਾਂਦੀਆਂ ਨੇ ਜੀ। ਅਣਜਾਣ ਬੱਚੇ ਜਾਣ ਕੇ ਮਾਫ ਕਰਨਾ, ਅੱਗੇ ਵਾਸਤੇ ਸੁੱਧ ਸੇਵਾਵਾਂ ਦੀਆਂ ਬਖਸ਼ਿਸ਼ਾਂ ਕਰਨੀਆਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾ ਕੇ ਰੱਖਣਾ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ, ਨੰਨੇ ਨੰਨੇ ਬੱਚਿਆਂ ਨੂੰ ਸੁਮੱਤ ਬਖਸ਼ਿਸ਼ ਕਰਨੀ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਗੁਰਬਾਣੀ ਦੀਆਂ ਦਾਤਾਂ ਬਖਸ਼ਣੀਆਂ ਸੱਚੇ ਪਾਤਸ਼ਾਹ ਜੀਓ। ਗੁਰਮੁਖ ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਪੁਸਾਕੇ ਪਹਿਨਾਏ ਹਨ। ਅੰਗੀਕਾਰ ਕਰਨੇ, ਲੋਕ ਪਰਲੋਕ ਦੇ ਵਿੱਚ ਪਰਦੇ ਕੱਜਣੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਦੇ ਮਹਾਂਵਾਕਾਂ ਅਨੁਸਾਰ ਸਰਦਾਰ ਜਗਤਾਰ ਸਿੰਘ, ਸੁਪੁੱਤਰ ਸਵਰਗਵਾਸੀ ਸਰਦਾਰ ਚਰਨ ਸਿੰਘ, ਸਰਦਾਰ ਜਗਦੀਪ ਸਿੰਘ, ਸੁਪੁੱਤਰ ਸਰਦਾਰ ਜਰਨੈਲ ਸਿੰਘ ਅਤੇ ਗੁਪਤ ਪਰਿਵਾਰ ਵੱਲੋਂ ਆਪਣੇ ਬੱਚੇ ਦਾ ਵੀਜ਼ਾ ਆਉਣ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਸਮੂਹ ਸੰਗਤਾਂ ਵੱਲੋਂ ਆਪ ਜੀ ਦੀ ਹਜ਼ੂਰੀ ਅੰਦਰ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜੀਆਂ ਨੇ। ਕਿਰਪਾ ਕਰੋ ਜੀ, ਆਪ ਜੀ ਦਰ ਪ੍ਰਵਾਨ ਕਰੋ। ਪ੍ਰਵਾਨਿਆ ਹੋਇਆ ਪ੍ਰਸ਼ਾਦ ਸਮੂਹ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਜੋ ਛਕੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਜਪੇ। ਸਮੂਹ ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਲਾਉਣਾ, ਦਰਸ਼ਨੀ ਭੇਟਾਵਾਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ, ਆਪਣੇ ਪਾਵਨ ਦਰਬਾਰਾਂ ਦੀਆਂ ਸੇਵਾ ਸੰਭਾਲ ਦਾ ਬਖਸ਼ਿਸ਼ਾਂ ਕਰਨੀਆਂ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰਨੀ, ਸੁੱਧ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਕਾਮ ਕ੍ਰੋਧ ਲੋਭ ਮੋਹ ਕਰਨ ਤੋਂ ਬਚਾਉਣਾ ਸੱਚੇ ਪਾਤਸ਼ਾਹ ਜੀਓ। ਸਰਦਾਰ ਸਵਿੰਦਰ ਸਿੰਘ ਸਿੱਪੂ, ਸੁਪੁੱਤਰ ਸਰਦਾਰ ਗੁਰਜੰਟ ਸਿੰਘ ਜੀ ਦੇ ਪਰਿਵਾਰ ਵੱਲੋਂ ਸੋਲਰ ਸਿਸਟਮ ਵਾਸਤੇ 5100 ਰੁਪਏ ਅਰਦਾਸ ਕਰਵਾਏ ਨੇ। ਸਰਦਾਰ ਅਵਤਾਰ ਸਿੰਘ ਇੰਸਪੈਕਟਰ ਵੱਲੋਂ ਸੋਲਰ ਸਿਸਟਮ ਵਾਸਤੇ 5100 ਰੁਪਏ ਅਰਦਾਸ ਕਰਵਾਏ ਨੇ। ਮਾਤਾ ਰਣਜੀਤ ਕੌਰ ਵੱਲੋਂ ਸੋਲਰ ਸਿਸਟਮ ਵਾਸਤੇ 2100 ਰੁਪਏ ਅਰਦਾਸ ਕਰਵਾਏ ਨੇ ਜੀ। ਪਰਿਵਾਰਾਂ ਦੀਆਂ ਸੇਵਾਵਾਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ, ਚੜ੍ਹਦੀ ਕਲਾ ਬਖਸ਼ੋ। ਸਮੂਹ ਸੰਗਤਾਂ ਦੀਆਂ ਸੇਵਾਵਾਂ ਆਪਣੇ ਦਰ ਤੇ ਪ੍ਰਵਾਨ ਕਰੋ ਜੀ। ਠੰਡੇ ਮਿੱਠੇ ਜਲ ਦੀਆਂ ਸਬੀਲਾਂ ਲਗਾਈਆਂ ਹਨ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਆਪਣੇ ਚਰਨਾਂ ਦਾ ਪਿਆਰ ਬਖਸ਼ਣਾ, ਸਾਡੇ ਤਪਦੇ ਹਿਰਦਿਆਂ ਨੂੰ ਠਾਰਨਾ ਜੀ।
ਕਰੋ ਕਿਰਪਾ, ਦਰਗਾਹੀ ਫਰਮਾਨ, ਹੁਕਮਨਾਮਾ ਸਾਹਿਬ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ੋ। ਸੇ ਪਿਆਰੇ ਮਿਲਾਵ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚਿਤ ਆਵੈ। ਨਾਨਕ ਨਾਮ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਿਗੁਰੂ ਜੀ ਨੇ ਗੁਰਬਾਣੀ ਇਤਿਹਾਸ ਸਾਨੂੰ ਸਾਰਿਆਂ ਨੂੰ ਸਰਵਣ ਕਰਵਾਇਆ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਕੋਟਾਨ ਕੋਟ ਧੰਨਵਾਦ। ਸਾਰੀਆਂ ਸੰਗਤਾਂ ਦਾ ਧੰਨਵਾਦ। ਜੀਓ ਆਇਆਂ। ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਦੋ ਤਿੰਨ ਗੁਰਮੁਖ ਪਿਆਰਿਆਂ ਵੱਲੋਂ ਜੋ ਆਪਣਾ ਸੋਲਰ ਸਿਸਟਮ ਚੱਲ ਰਿਹਾ ਹੈ, ਉਹਨਾਂ ਵੱਲੋਂ ਮਾਇਆ ਅਰਦਾਸ ਕਰਵਾਈ ਹੈ। ਸਰਦਾਰ ਸੁਰਿੰਦਰ ਸਿੰਘ ਸਿੱਬੂ, ਸੁਪੁੱਤਰ ਸਰਦਾਰ ਗੁਰਜੰਟ ਸਿੰਘ ਜੀ ਦੇ ਪਰਿਵਾਰ ਵੱਲੋਂ 5100 ਰੁਪਏ ਅਰਦਾਸ ਕਰਵਾਏ ਨੇ। ਸਰਦਾਰ ਅਵਤਾਰ ਸਿੰਘ ਇੰਸਪੈਕਟਰ, ਸੁਪੁੱਤਰ ਸਵਰਗਵਾਸੀ ਸਰਦਾਰ ਹਰੀ ਸਿੰਘ ਜੀ ਦੇ ਪਰਿਵਾਰ ਵੱਲੋਂ ਸੋਲਰ ਸਿਸਟਮ ਵਾਸਤੇ 5100 ਰੁਪਏ ਅਰਦਾਸ ਕਰਵਾਏ ਨੇ। ਮਾਤਾ ਰਣਜੀਤ ਕੌਰ ਜੀ ਵੱਲੋਂ ਸੋਲਰ ਸਿਸਟਮ ਵਾਸਤੇ 2100 ਰੁਪਏ ਅਰਦਾਸ ਕਰਵਾਏ ਨੇ। ਸਤਿਗੁਰੂ ਚੜ੍ਹਦੀ ਕਲਾ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਜਿਨ੍ਹਾਂ ਖਜ਼ਾਨੇ ਚੋਂ ਮਾਇਆ ਆਈ ਹੈ, ਸੋ ਖਜ਼ਾਨੇ ਭਰਪੂਰ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ। ਆਪਣੇ ਜਿਹੜੇ ਵੀ ਬੱਚੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਗੁਰਬਾਣੀ ਸੰਥਿਆ ਕਰਦੇ ਨੇ, ਕਲਾਸਾਂ ਲਾਉਂਦੇ ਨੇ, ਉਹਨਾਂ ਬੱਚਿਆਂ ਦਾ ਪਿਛਲੇ ਦਿਨੀਂ ਪੇਪਰ ਲਿਆ ਗਿਆ ਸੀ। ਉਸ ਪੇਪਰ ਦੇ ਵਿੱਚ ਜੋ ਵੀ ਬੱਚੇ ਪੋਜੀਸ਼ਨਾਂ ਤੇ ਆਏ ਨੇ, ਉਹਨਾਂ ਦਾ ਸਨਮਾਨਿਤ ਅਤੇ ਜਿੰਨੇ ਬੱਚੇ ਕਲਾਸਾਂ ਲਾਉਂਦੇ ਨੇ, ਸਾਰਿਆਂ ਦਾ ਸਨਮਾਨਿਤ ਆਪਣੇ ਪ੍ਰਧਾਨ ਸਰਦਾਰ ਦਾਰਾ ਸਿੰਘ ਜੀ ਦੇ ਪਰਿਵਾਰ ਵੱਲੋਂ ਕੀਤਾ ਜਾਣਾ ਹੈ। ਸੋ ਬੇਨਤੀ ਹੈ ਮੈਡਮ ਬਲਜੀਤ ਕੌਰ ਜੀ ਨੂੰ ਕਿ ਜਿਹੜੇ ਬੱਚਿਆਂ ਦੇ ਨਾਂ ਨੇ, ਉਹ ਅਨਾਉਂਸ ਕਰਵਾ ਦੇਣ ਤਾਂ ਕਿ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾਣ।
ਮੈਨੂੰ ਤਕਰੀਬਨ ਤਕਰੀਬਨ ਇੱਕ ਹਫ਼ਤਾ ਹੋ ਗਿਆ ਨਾ ਬੱਚਿਆਂ ਨਾਲ ਕਲਾਸ ਲਾਉਂਦਿਆਂ, ਮੈਨੂੰ ਬੜੀ ਖੁਸ਼ੀ ਹੋਈ। ਤੇ ਹਰ ਇੱਕ ਬੱਚੇ ਨੂੰ ਚੌਪਈ ਸਾਹਿਬ ਕੰਠ ਹੈ। ਬੱਚੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਜਦੋਂ ਕਰਦੇ ਆ ਨਾ, ਬਾਬਾ ਜੀ ਦੀ ਵੀ ਬਹੁਤ ਵੱਡੀ ਸੇਵਾ ਕਿ ਉਹ ਲਾਈਵ ਚੱਲਦੇ ਹੁੰਦੇ ਆ। ਮੇਰੀ ਸਾਰਿਆਂ ਨੂੰ ਬੇਨਤੀ ਆ, ਇੱਕ ਵਾਰ ਆਪਣੇ ਬੱਚਿਆਂ ਨੂੰ ਲਾਈਵ ਪਾਠ ਜ਼ਰੂਰ ਸੁਣਾਇਓ। ਹਰ ਬੱਚੇ ਨੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ, ਇੰਨੇ ਡਿਸਿਪਲਿਨ 'ਚ ਬੈਠੇ ਹੁੰਦੇ ਆ। ਅਸੀਂ ਇਹਨਾਂ ਬੱਚਿਆਂ ਨੂੰ ਜ਼ਰੂਰ ਜੋੜੀਏ। ਤੇ ਦੂਸਰਾ ਧੰਨਵਾਦ ਉਹਨਾਂ ਮਾਵਾਂ ਦਾ, ਜਿਹੜੀਆਂ ਇੰਨੀ ਗਰਮੀ ਦੇ ਵਿੱਚ ਫੋਨ ਤੋਂ, ਟੀਵੀ ਤੋਂ ਬਹੁਤ ਔਖੇ ਨੇ ਇਸ ਟਾਈਮ ਬੱਚੇ ਪਰੇ ਕਰਨੇ, ਹਟਾਉਣੇ, ਉਹਨਾਂ ਨੂੰ ਤਿਆਰ ਕਰਕੇ ਕਲਾਸ ਦੇ ਵਿੱਚ ਲੈ ਕੇ ਆਉਣਾ। ਤੇ ਦੋ ਤਿੰਨ ਤਾਂ ਮਾਵਾਂ ਵੀ ਮੈਂ ਦੇਖੀਆਂ ਨੇ ਕਲਾਸ 'ਚ ਨਾਲ ਆਉਂਦੀਆਂ, ਪੂਰਾ ਟਾਈਮ ਕੱਢਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਸਭ ਤੋਂ ਵਿਸ਼ੇਸ਼ ਧੰਨਵਾਦ ਮੈਮ ਬਲਜੀਤ ਜੀ ਦਾ। 4 ਸਾਲ ਹੋ ਗਏ, ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਬਹੁਤ ਛੋਟੀ ਜਿਹੀ ਸੀ, ਮੈਂ ਮੈਮ ਕੋਲੇ ਪੰਜਾਬੀ ਸਿੱਖੀ ਸੀ ਬਹੁਤ ਟਾਈਮ ਤੋਂ, ਤੇ ਮੈਡਮ ਦੀ ਇੰਨੀ ਸੋਹਣੀ ਗੁਰਬਾਣੀ ਕੰਠ, ਅੱਜ ਉਹ ਬੱਚੇ ਦਾ ਭਗਤ ਜੈਦੇਵ ਜੀ ਦਾ ਪਦਾ ਸੁਣ ਕੇ ਮਨ ਬਹੁਤ ਖੁਸ਼ ਹੋਇਆ। ਮੈਨੂੰ ਇੰਨੇ ਸਾਲ ਹੋ ਗਏ, ਮੈਨੂੰ ਵੀ ਕੰਠ ਨਹੀਂ ਅੱਜ ਤੱਕ ਉਹ ਪਤਾ, ਜਿਹੜਾ ਪਦਾ ਉਹ ਬੱਚੇ ਨੇ ਇੰਨੀ ਚੰਗੇ ਤਰੀਕੇ ਨਾਲ। ਤੇ ਅੱਜ ਇੰਨਾ ਖੁਸ਼ੀ ਹੋਈ ਕਿ ਸਾਨੂੰ ਪੇਪਰ ਚੈੱਕ ਕਰਦੇ ਇਹ ਲੱਗਦਾ ਸੀ ਕਿ ਬੱਚਿਆਂ ਦੇ ਨੰਬਰ ਕੱਟੇ ਕਿੱਥੋਂ ਜਾਣ। ਸੰਗਤ ਜੀ, 12 ਬੱਚੇ ਫਸਟ ਪੋਜੀਸ਼ਨਾਂ ਲੈ ਕੇ ਆਏ ਨੇ, 12 ਬੱਚੇ, ਮਤਲਬ ਜਿਨ੍ਹਾਂ ਚੋਂ ਇੱਕ ਵੀ ਕੁਐਸਚਨ ਜਿਨ੍ਹਾਂ ਦਾ ਗਲਤ ਨਹੀਂ ਸੀ, ਪੂਰੇ ਬਟਾ ਪੂਰੇ ਨੰਬਰ ਵਾਲੇ। ਅਸੀਂ ਇਹ ਪੇਪਰ ਤਿੰਨ ਭਾਗਾਂ 'ਚ ਵੰਡਿਆ। ਸਾਡੇ ਕੋਲੇ ਨਰਸਰੀ ਕਲਾਸ ਤੋਂ ਲੈ ਕੇ ਦੂਜੀ ਕਲਾਸ ਦੇ ਬੱਚੇ, ਜਿਨ੍ਹਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਉਹਨਾਂ ਨੇ ਜ਼ੁਬਾਨੀ ਗੁਰੂ ਅਰਜਨ ਦੇਵ ਜੀ ਦਾ ਇਤਿਹਾਸ ਦੇ ਸਾਰੇ ਕੁਐਸਚਨ, ਤੇ ਕੁਝ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੇ ਇੱਕ ਵੀ ਕੁਐਸਚਨ ਗਲਤ ਨਹੀਂ ਕੀਤਾ। ਜਿਹੜੇ ਲਵੇ ਪਹਿਲਾ ਗਰੁੱਪ ਨਰਸਰੀ ਕਲਾਸ ਤੋਂ ਲੈ ਕੇ ਦੂਜੀ ਕਲਾਸ ਦਾ, ਇਸ ਗਰੁੱਪ 'ਚ ਚਾਰ ਬੱਚੇ ਫਸਟ ਆਏ ਨੇ। ਪਹਿਲੀ ਬੱਚੀ ਗੁਰਲੀਨ ਕੌਰ, ਗੁਰਲੀਨ ਕੌਰ, ਅੱਛਾ, ਉਹ ਅੱਜ ਹੈ ਨਹੀਂ ਹੈ, ਠੀਕ ਹੈ। ਗੁਰਮੰਨਤ ਸਿੰਘ, ਦੂਸਰਾ ਬੱਚਾ ਗੁਰਮੰਨਤ ਸਿੰਘ। ਗੁਰਮੰਨਤ ਆਓ ਬੇਟਾ, ਇਹ ਫਸਟ ਆ ਜਾਓ ਜੀ। ਬੱਚਾ ਹੈ ਜੀ ਪ੍ਰਭਜੋਤ ਸਿੰਘ। ਲੱਭੋ ਜੀ, ਆ ਵੀ। ਤੀਸਰਾ ਬੱਚਾ ਫਤਿਹ ਸਿੰਘ, ਫਤਿਹ ਸਿੰਘ, ਪਹਿਲੇ ਗਰੁੱਪ ਵਾਲੇ ਬੱਚੇ, ਫਤਿਹ। Very good. ਦੂਸਰਾ ਗਰੁੱਪ ਤੀਸਰੀ ਕਲਾਸ ਤੋਂ ਸੱਤਵੀਂ ਕਲਾਸ। ਸਾਡੇ ਕੋਲ ਇੱਕ ਬੱਚਾ ਬਾਹਰੋਂ ਆਇਆ ਜਿਹਨੇ 8 ਦਿਨ ਕਲਾਸਾਂ ਲਾਈਆਂ, ਉਹ ਵੀ ਫਸਟ ਆਇਆ। ਗੁੰਤਾਸ ਕੌਰ, ਮਹਿਨੂਰ ਕੌਰ, ਗੁੰਤਾਸ ਕੌਰ, ਇਹ ਫਸਟ ਪ੍ਰਾਈਜ਼ ਵਾਲੇ ਬੱਚੇ ਆ ਜੀ। ਗੁੰਤਾਸ, ਮਹਿਨੂਰ ਕੌਰ, ਗੁਰਲੀਨ ਕੌਰ, ਸਿਮਰਨ ਕੌਰ, ਸਤਵੀਰ ਕੌਰ, ਸੰਗਮ, ਸੰਗਮ। ਇਹ ਬੱਚੇ ਜੀ ਸਾਡੇ ਕੋਲੇ ਸੈਕਿੰਡ ਗਰੁੱਪ ਚੋਂ ਫਸਟ ਆਏ। ਕਲਾਸ ਤੋਂ ਸੱਤਵੀਂ ਕਲਾਸ ਤੱਕ ਦੇ ਬੱਚਿਆਂ ਦਾ ਪੇਪਰ ਜੀ। ਅੱਠਵੀਂ ਕਲਾਸ ਤੋਂ ਉੱਪਰ ਵਾਲੇ ਬੱਚੇ, ਉਹਨਾਂ ਚੋਂ ਦੋ ਬੱਚੇ ਨੇ, ਰੀਨਾ, ਅਰਮਾਨਪ੍ਰੀਤ ਸਿੰਘ, ਰੀਨਾ ਤੇ ਅਰਮਾਨਪ੍ਰੀਤ। ਅਰਮਾਨਪ੍ਰੀਤ ਫਸਟ ਵਾਲੇ ਬੱਚੇ ਜੀ। ਵੈਰੀ ਗੁੱਡ। ਠੀਕ ਹੈ ਜੀ, ਹੁਣ ਦੂਸਰੀ ਪੋਜੀਸ਼ਨ ਪ੍ਰਾਪਤ ਕਰਨ ਵਾਲਾ ਪਹਿਲਾ ਗਰੁੱਪ ਹਰਮੇਲ ਕੌਰ। ਛੋਟੇ ਬੱਚੇ ਜੀ ਨਾ, ਜਵਾਨੀ ਬੱਚੇ ਨੇ ਪੇਪਰ ਸੁਣਾਇਆ ਸੀ। ਅੱਛਾ ਜੀ, ਤੀਸਰੀ ਤੋਂ ਸੱਤਵੀਂ ਕਲਾਸ ਵਾਲਾ ਦੂਸਰਾ ਗਰੁੱਪ, ਅਨੁਰੀਤ ਕੌਰ, ਅਨੁਰੀਤ ਕੌਰ, ਗਗਨਦੀਪ ਕੌਰ, ਸ਼ਗਨਜੋਤ, ਸ਼ਗਨਜੋਤ, ਏਕਮਜੀਤ, ਜੋਬਨਪ੍ਰੀਤ ਸਿੰਘ, ਅਭਿਜੋਤ ਸਿੰਘ, ਮਨਤੇਜ ਸਿੰਘ, ਮਨਤੇਜ ਸਿੰਘ। ਤੀਸਰਾ ਗਰੁੱਪ ਸੈਕਿੰਡ ਵਾਲੇ ਬਬਲੀ, ਬਬਲੀ, ਸਿਮਰਨਜੋਤ ਕੌਰ, ਗੋਪੀ ਕੁਮਾਰ, ਹਰਜਿੰਦਰ ਸਿੰਘ। ਜੀ ਸਾਡੇ ਕੋਲ ਇੱਕ ਬੱਚਾ ਗੋਪੀ ਕੁਮਾਰ, ਜਿਹੜਾ ਬਿਹਾਰ ਤੋਂ ਹੈ, ਬੱਚੇ ਨੂੰ ਚੌਪਈ ਸਾਹਿਬ ਦਾ ਪਾਠ ਕੰਠ ਹੈ, ਚਾਰ ਬਾਣੀਆਂ ਕੰਠ ਨੇ, ਮੈਮ ਨੇ ਹੁਣੇ ਦੱਸਿਆ ਹੈਗਾ। ਮੈਂ ਇਹਨੂੰ ਚੌਪਈ ਵਾਲਾ ਪਾਠ ਕਰਦੇ ਆਪ ਸੁਣਿਆ ਗਾ। ਇਹ ਹਰੇਕ ਕੰਪੀਟੀਸ਼ਨ 'ਚ ਇਹ ਬੱਚਾ ਪ੍ਰਾਈਜ਼ ਲੈ ਕੇ ਆਉਂਦਾ ਹੈਗਾ, ਹਰੇਕ ਕੰਪੀਟੀਸ਼ਨ ਦੇ ਵਿੱਚ। ਇਹ ਜਿਹੜੇ ਬੱਚੇ ਨਾ ਉਧਰ ਸੰਗਤ ਦੀ ਸਾਈਡ ਬੈਠੇ ਆ, ਇਹ ਤੁਹਾਡੇ ਲਈ ਚੈਲੰਜ ਆ। ਜੇ ਇੱਕ ਬਿਹਾਰੀ ਬੱਚਾ ਗੁਰਬਾਣੀ ਕੰਠ ਕਰ ਸਕਦਾ, ਤੁਹਾਨੂੰ ਤਾਂ ਗੁੜ੍ਹਤੀ ਗੁਰਬਾਣੀ ਦੀ ਮਿਲੀ ਹੈ। ਠੀਕ, ਅਗਲੀ ਕਲਾਸ ਇਹ ਹੈ, ਅੱਜ 57 ਬੱਚੇ ਨੇ, ਅਗਲੀ ਵਾਰ ਨੂੰ 100 ਤੋਂ ਗਿਣਤੀ ਉੱਪਰ ਹੋਣੀ ਚਾਹੀਦੀ ਹੈ। ਤੀਸਰੀ ਪੋਜੀਸ਼ਨ ਵਾਲੇ ਬੱਚੇ, ਤੀਸਰੀ ਪੋਜੀਸ਼ਨ ਵਾਲੇ, ਪਹਿਲਾ ਬੱਚਾ ਜੀ ਜਵਾਨੀ ਵਾਲਾ ਅਵਨੀਤ ਕੌਰ, ਦੂਸਰਾ ਬੱਚਾ ਤਾਜਪ੍ਰੀਤ ਕੌਰ, ਸੁਖਮਨਦੀਪ ਕੌਰ, ਤਮੰਨਾ, ਜਗਵਿੰਦਰ ਸਿੰਘ, ਲਵਜੋਤ ਸਿੰਘ, ਜੈਦੀਪ ਸਿੰਘ, ਦਲਜੀਤ ਸਿੰਘ, ਖੁਸ਼ਦਿਲ ਸਿੰਘ, ਜਸ਼ਮਨਦੀਪ ਕੌਰ, ਗੁਰਲੀਨ ਕੌਰ। ਇਹ ਬੱਚਿਆਂ ਨੇ ਜੀ ਥਰਡ ਪੋਜੀਸ਼ਨ ਲਈ। ਇੱਧਰ ਆ ਜਾਓ। ਬਹਿ ਜਾਓ ਤੁਸੀਂ। ਅੱਛਾ ਜੀ, ਦੋ ਬੱਚਿਆਂ ਦਾ ਜੀ ਸਪੈਸ਼ਲ ਇਨਾਮ ਹੈ, ਉਹ ਹੈ ਸੰਗਮ, ਜਿਹਨੂੰ ਭਗਤ ਜੈਦੇਵ ਜੀ ਦਾ ਪਦਾ ਪੂਰਾ ਕੰਠ ਹੈ। ਬੱਚਾ ਦੂਸਰੀ ਵਾਰ ਇਨਾਮ ਲੈਣ ਜਾ ਰਹੇ ਆ, ਇਹਦੇ ਲਈ ਸੰਗਤ ਜੀ ਇੱਕ ਜੈਕਾਰਾ ਹੋ ਜਾਵੇ। ਬੋਲੇ ਸੋ ਨਿਹਾਲ। ਸੰਗਮ, ਆਜੋ ਸੰਗਮ ਇੱਕ ਬੇਨਤੀ।
ਦੂਸਰਾ ਬੱਚਾ ਜੀ ਅਰਮਾਨਪ੍ਰੀਤ, ਇਸ ਬੱਚੇ ਨੂੰ ਸੁਖਮਨੀ ਸਾਹਿਬ ਪੂਰਾ ਕੰਠ ਹੈ। ਅਰਮਾਨਪ੍ਰੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੇ ਉਹ ਬੱਚੇ ਸੀ ਜਿਨ੍ਹਾਂ ਨੇ ਪੋਜੀਸ਼ਨਾਂ ਲਈਆਂ ਤੇ ਹੁਣ ਉਹਨਾਂ ਬੱਚਿਆਂ ਨੂੰ ਵੀ ਇਨਾਮ ਦਿੱਤਾ ਜਾਊ ਜਿਹੜੇ ਹਰ ਰੋਜ਼ ਕਲਾਸਾਂ ਲਾਉਣ ਆਉਂਦੇ ਆ। ਹਰਮਨ, ਪਰੀ, ਅਨੁਰੀਤ, ਜਸਮੀਤ, ਗੁਰਸਿਮਰਨ, ਗੁਰਨੂਰ, ਸੌਮਿਆ, ਮਹਿਕ, ਨਵਨੀਤ, ਸਾਹਿਬ ਦੇਵ। ਮਨਵੀਰ, ਸਾਹਿਬਜੋਤ, ਦਮਨ, ਅਰਜਨ, ਏਕਮਜੋਤ, ਜਸ਼ਨਜੋਤ।
ਤੈਨੂੰ ਤਾਂ ਦੇਖ ਲਓ ਵੀਰੇ, ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੋਸ਼ਿਸ਼ ਕਰਿਆ ਕਰੋ ਹਰ ਇੱਕ ਬੱਚੇ ਨੂੰ ਇਸ ਕਲਾਸ 'ਚ। ਇਹ ਮੈਮ ਜੀ ਦਾ ਬਹੁਤ ਵੱਡਾ ਉਪਰਾਲਾ ਗਾ ਤੇ ਸਾਰੀ ਕਮੇਟੀ ਦਾ ਵੀ ਬਹੁਤ ਧੰਨਵਾਦ। ਮੈਂ ਇਹ ਕੰਮ ਨਾ ਸ਼ਹਿਰਾਂ 'ਚ ਹੁੰਦੇ ਦੇਖੇ ਸੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਦਿੱਲੀ ਨਾ ਹਰ ਪ੍ਰੋਗਰਾਮ ਦੇ ਵਿੱਚ ਪੇਪਰ ਲਏ ਜਾਂਦੇ ਆ ਬੱਚਿਆਂ ਦੇ ਤੇ ਸਹੀ ਮਾਇਨਿਆਂ 'ਚ ਉਹ ਬੱਚੇ ਜ਼ਰੂਰ ਗੁਰਸਿੱਖੀ ਨਾਲ ਜੁੜਨਗੇ ਜੇ ਅਸੀਂ ਕੋਸ਼ਿਸ਼ ਕਰਾਂਗੇ। ਮੈਮ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਹ ਸੇਵਾ ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਬਖਸ਼ੀ ਰੱਖਣ ਤੇ ਇਸੇ ਤਰ੍ਹਾਂ ਸਾਡੇ ਬੱਚਿਆਂ ਨੂੰ ਜੋੜਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਜੋ ਸੇਵਾ ਹੈ, ਆਪਣੇ ਬੱਚਿਆਂ ਦਾ ਸਨਮਾਨ ਹੈ, ਉਹ NRI ਵੀਰ ਸਾਡੇ ਕਰਦੇ ਨੇ ਤੇ ਐਤਕੀ ਉਹ ਸੇਵਾ ਹੈ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਦਾਰਾ ਸਿੰਘ ਦੇ ਪਰਿਵਾਰ ਦੇ ਵੱਲੋਂ ਇਹ ਸੇਵਾ ਕੀਤੀ ਗਈ ਹੈ। ਥੋੜ੍ਹੇ ਦਿਨਾਂ ਦੀ ਗੱਲ ਹੈ, ਇੱਕ ਜੋ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਹੈ, ਪ੍ਰਧਾਨ ਦੇ ਵੱਲੋਂ ਬਿਆਨ ਆਇਆ ਇੱਕ, ਕਹਿੰਦਾ ਨਗਰਾਂ ਦੇ ਵਿੱਚ ਜੋ ਸਾਡੇ ਬੱਚੇ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉਹਨਾਂ ਨੂੰ ਕਲਾਸਾਂ ਲਾਉਣੀਆਂ ਚਾਹੀਦੀਆਂ ਨੇ, ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਸਾਡੇ ਗੁਰਦੁਆਰਾ ਜੋ ਪ੍ਰਬੰਧਕ ਕਮੇਟੀ ਹੈ, ਉਹ ਅੱਜ ਇਹ ਬਿਆਨ ਦੇ ਰਹੇ ਨੇ, ਪਰ ਆਪਣੇ ਨਗਰ ਦੇ ਉੱਤੇ ਕਿਰਪਾ ਸਤਿਗੁਰਾਂ ਦੀ, ਅਗਾਂਹ ਵਧੂ ਨਗਰ ਆਪਣਾ, ਹੋਰ ਵੀ ਬਹੁਤ ਕੰਮਾਂ ਦੇ ਵਿੱਚ ਅਗਾਂਹ ਵਧੂਗਾ। ਜਿਹੜੇ ਕਿ ਪਿਛਲੇ 5 ਸਾਲ ਤੋਂ ਇਹ ਜੋ ਬੂਟਾ ਲਾਇਆ ਹੈ, ਉਹ ਫਲ ਦੇ ਰਿਹਾ ਹੁਣ। ਤੇ ਅੱਜ ਵੀ ਸੁਣਿਆ ਤਾਂ ਪਾਠੀ ਵੀ ਵਿੱਚ ਬਣ ਗਏ ਜੋ ਸਟੂਡੈਂਟ ਸੀ। ਤੇ ਕਿਉਂਕਿ ਜੋ ਗੁਰਦੁਆਰਾ ਸਾਹਿਬ ਨੇ ਇਹ ਬਣਾਈ ਅਸਲ ਵਿੱਚ ਇਸ ਮਕਸਦ ਵਾਸਤੇ ਸੀ, ਕਿਉਂਕਿ ਜਦ ਗੁਰੂ ਨਾਨਕ ਮਹਾਰਾਜ ਦਾ ਸਮਾਂ ਸੀ, ਉਹਨਾਂ ਨੇ ਕਿਹਾ ਸੀ, ਕਹਿੰਦੇ ਬਾਈ ਨਗਰਾਂ ਦੇ ਵਿੱਚ ਧਰਮਸ਼ਾਲਾ ਬਣਾਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਬਾਅਦ ਇਹ ਗੁਰਦੁਆਰਿਆਂ ਵਿੱਚ ਤਬਦੀਲ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੀ ਇਹੀ ਉਪਦੇਸ਼ ਦਿੱਤਾ ਸੀ ਵੀ ਨਗਰਾਂ ਦੇ ਵਿੱਚ ਇੱਕ ਸਾਂਝੀ ਜਗ੍ਹਾ ਬਣਾਓ, ਉਹਦੇ ਵਿੱਚ ਸਾਡੇ ਬੱਚੇ ਕੋਈ ਵਧੀਆ ਜੋ ਵਿਦਵਾਨ ਹੈ, ਪੜ੍ਹਨ ਲਿਖਣ ਵਾਲਾ, ਗੁਰਬਾਣੀ ਬਾਰੇ ਸੋਝੀ ਆ, ਉਹ ਟੀਚਰ ਰੱਖੋ। ਟੀਚਰ ਰੱਖ ਕੇ ਸਾਡੇ ਬੱਚਿਆਂ ਨੂੰ ਪੜ੍ਹਾਓ ਤਾਂ ਕਿ ਸਾਡੇ ਬੱਚੇ ਜੋ ਗਲਤ ਰਸਤੇ ਤੇ ਨਾ ਚੱਲ ਸਕਣ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੇ ਆਪਾਂ ਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ। ਉਹਨਾਂ ਨੇ ਦੱਸਿਆ ਵੀ ਸ਼ਾਂਤੀ, ਸਬਰ ਕੀ ਹੁੰਦਾ ਹੈ। ਤੱਤੀ ਤਵੀ ਤੇ ਬੈਠ ਕੇ, ਸਿਰ ਤੇ ਰੇਤ ਪੈਂਦੀ ਹੈ, ਤੱਤੀ ਤਵੀ ਥੱਲੇ ਅੱਗ ਲੱਗੀ ਆ, ਪਰ ਤੱਤੀ ਤਵੀ ਤੇ ਬੈਠ ਕੇ ਵੀ ਉਹ ਸ਼ਾਂਤ ਬੈਠੇ ਨੇ। ਸਿੱਖਿਆ ਕੀ ਦਿੱਤੀ ਹੈ ਵੀ ਵੱਡੇ ਵੱਡਾ ਵੀ ਸਿੱਖ ਦੇ ਉੱਤੇ ਕੋਈ ਝੱਖੜ ਝੁੱਲ ਜਾਵੇ ਤਾਂ ਜੋ ਆਪਣਾ ਤਵਾਜ਼ਨ ਹੈ ਇਹ ਗਵਾਉਣਾ ਨਹੀਂ। ਆਪਣੇ ਅੱਜ ਆਪਾਂ ਗੁਰੂ ਘਰਾਂ ਦੇ ਵਿੱਚ ਦੇਖਦੇ ਹਾਂ, ਬਹੁਤ ਸਾਰੇ ਵੀਡੀਓ ਦੇਖਦੇ ਹਾਂ, ਮਾੜੀ ਮਾੜੀ ਗੱਲ ਤੇ ਭੜਕ ਜਾਂਦੇ ਆ, ਮਾੜੀ ਮਾੜੀ ਗੱਲ ਤੇ ਘਸੁੰਨ, ਮੁੱਕੀ, ਡਾਂਗਾਂ, ਤਲਵਾਰਾਂ। ਸਾਡੇ ਜਿੱਥੇ ਗੁਰੂਆਂ ਨੇ ਸਾਨੂੰ ਅਮਨ ਸ਼ਾਂਤੀ ਦਾ ਇਹ ਸੰਦੇਸ਼ ਦਿੱਤਾ ਹੈ, ਸਬਰ ਦਾ, ਸ਼ੁਕਰ ਦਾ ਹੈ, ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਤਲਵਾਰ ਜਦ ਚੱਕਣੀ ਆ, ਜਦ ਅਪੀਲ ਦਲੀਲ ਸਾਰੀਆਂ ਜੋ ਹੀਲੇ ਖਤਮ ਹੋ ਜਾਣ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.